ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲਾ ਫੇਸਬੁੱਕ ਮੈਸੇਜ ਆਇਆ ਹੈ ਮਸੂਦ ਰਾਜਾ ਜੀ ਦਾ। ਇਹ ਲਿਖਦੇ ਹਨ, ਸਾਨੂੰ khalistan ਦੀ ਪ੍ਰਾਪਤੀ ਲਈ ਸਾਡੇ ਸਿੱਖ ਭਰਾਵਾਂ ਦੀ ਮਦਦ ਕਰਨੀ ਚਾਹੀਦੀ ਹੈ। ਸਾਨੂੰ 1984 ਵੇਲੇ ਸਾਡੇ ਸਿੱਖ ਭਰਾਵਾਂ ਦੀ ਨਸਲਕੁਸ਼ੀ ਅਜੇ ਤੱਕ ਨਹੀਂ ਭੁੱਲੀ, ਜਦ ਬ੍ਰਾਹਮਣਵਾਦੀ ਹਕੂਮਤ ਨੇ ਸਿੱਖਾਂ ਦੇ ਪਵਿੱਤਰ ਅਸਥਾਨ ਦਰਬਾਰ ਸਾਹਿਬ ਤੇ ਹਮਲਾ ਕੀਤਾ ਅਤੇ ਹਜ਼ਾਰਾਂ ਮਾਸੂਮ ਬੱਚਿਆਂ, ਔਰਤਾਂ ਅਤੇ ਬਜ਼ੁਰਗਾਂ ਨੂੰ ਮਾਰ ਮੁਕਾਇਆ। ਸਿੱਖ ਅਜੇ, ਕਸ਼ਮੀਰੀ ਅਜੇ ਦੱਬੇ ਹੋਏ ਹਨ, ਪਰ ਅੰਤ ਨੂੰ ਇਹ ਬ੍ਰਾਹਮਣਾਂ ਤੇ ਜਿੱਤ ਹਾਸਲ ਕਰਨਗੇ। ਜੀ ਡਾਕਟਰ ਸਾਹਿਬ।
ਮਸੂਦ ਰਾਜਾ ਜੀ ਦਾ ਬਹੁਤ ਬਹੁਤ ਸ਼ੁਕਰੀਆ। ਉਹਨਾਂ ਨੇ ਸਿੱਖ ਭਰਾਵਾਂ ਦੀ ਮਦਦ ਕਰਨ ਦੀ ਗੱਲ ਕਹੀ ਔਰ ਉਹਨਾਂ ਨੇ ਸਾਨੂੰ ਹੀ ਯਾਦ ਕਰਵਾਇਆ ਕਿ ਸਾਡੇ ਨਾਲ ਜੂਨ 84 ਔਰ ਉਸ ਤੋਂ ਬਾਅਦ ਕੀ ਹੋਇਆ, ਔਰ ਉਹਨਾਂ ਨੇ ਇਹ ਆਸ ਵੀ ਜਤਾਈ ਹੈ ਕਿ ਬੇਸ਼ੱਕ ਅੱਜ ਸਿੱਖ ਔਰ ਕਸ਼ਮੀਰੀ ਦੱਬੇ ਹੋਏ ਨੇ ਜਾਂ ਦੱਬੇ ਹੋਏ ਲੱਗਦੇ ਹੋਣਗੇ, ਪਰ ਇਹ ਅਖੀਰ ਜਿੱਤ ਹਾਸਲ ਕਰਨਗੇ ਬ੍ਰਾਹਮਣਵਾਦੀਆਂ ਤੇ। ਦੇਖੋ, ਅਸੀਂ ਸਮਝਦੇ ਹਾਂ ਵੀ ਕਈ ਵਾਰ ਇਹ ਜਿਹੜੇ ਹਮਦਰਦੀ ਦੇ ਚਾਰ ਸ਼ਬਦ ਹੁੰਦੇ ਨੇ, ਇਹੀ ਆਪਣੇ ਆਪ ਦੇ ਵਿੱਚ ਬੜਾ ਹੌਸਲਾ ਦੇ ਹੁੰਦੇ ਨੇ। ਮਦਦ ਤਾਂ ਚਲੋ ਇੰਡੀਵਿਜੂਅਲ ਕੀ ਕਰ ਸਕਦਾ ਹੈ, ਜਦੋਂ ਕੌਮਾਂ ਦੀ ਜ਼ਿੰਦਗੀ ਦਾਅ ਤੇ ਲੱਗੀ ਹੁੰਦੀ ਹੈ ਔਰ ਬਹੁਤ ਵਾਰੀ ਜਿਹੜੇ ਉਸ ਕੌਮ ਦਾ ਹੀ ਹਿੱਸਾ ਨੇ ਉਹਨਾਂ ਨੂੰ ਹੀ ਉਸ ਦੀ ਅਹਿਮੀਅਤ ਦਾ ਅਹਿਸਾਸ ਨਹੀਂ ਹੁੰਦਾ, ਜਾਂ ਜਿਹੜੇ ਮੁਲਕ ਨਾਲ ਨੇ, ਜੇ ਹੁਣ pakistan ਸਟੇਟ ਹੈ ਔਰ pakistan ਜੇ ਅੱਜ ਕਸ਼ਮੀਰ ਦੇ ਮੁੱਦੇ ਤੇ ਕੋਈ ਖੱਬਾ ਸੱਜਾ ਕਰੇ, ਸਿੱਖ ਮੁੱਦੇ ਨੂੰ ਤਾਂ ਚਲੋ ਉਹਨਾਂ ਨੇ ਕਦੇ ਅਪਣਾਇਆ ਹੀ ਨਹੀਂ ਹੈ, ਲੇਕਿਨ ਅਸੀਂ ਸਮਝਦੇ ਹਾਂ ਵੀ ਕਈ ਵਾਰ ਜੇ ਬੈਲੈਂਸ ਵੀ ਰੱਖਣਾ ਹੋਏ pakistan 'ਚ, ਜਦੋਂ ਵੀ ਕਦੇ ਕੋਈ ਵਿਜ਼ਨਰੀ ਲੀਡਰ ਆਏਗਾ ਜਾਂ ਵਿਜ਼ਨਰੀ ਆਰਮੀ ਫੌਜੀ ਜਰਨੈਲ ਆਏਗਾ, ਉਹ ਇਸ ਗੱਲ ਨੂੰ ਸਮਝੇਗਾ ਕਿ pakistan ਦੀ ਕਾਇਮੀ, ਸੁਰੱਖਿਆ, ਖੁਸ਼ਹਾਲੀ khalistan ਦੀ ਕਾਇਮੀ, ਸੁਰੱਖਿਆ, ਖੁਸ਼ਹਾਲੀ ਨਾਲ ਜੁੜੀ ਹੋਈ ਹੈ।
ਜੀ। ਜੀ।
ਔਰ ਜੇ pakistan ਥੋੜ੍ਹੀ ਜਿਹੀ ਬੈਕਿੰਗ ਵੀ ਡਿਪਲੋਮੈਟਿਕ ਲੈਵਲ ਤੇ, ਪੋਲੀਟੀਕਲ ਲੈਵਲ ਤੇ, ਭਾਰਤ ਦੇ ਵਿੱਚ ਜੋ ਮਨੁੱਖੀ ਹੱਕਾਂ ਦੇ ਘਾਣ ਦੀ ਗੱਲ ਹੈ ਉਹਨੂੰ ਇੰਟਰਨੈਸ਼ਨਲ ਲੈਵਲ ਤੇ ਹਾਈਲਾਈਟ ਕਰੇ, ਕਸ਼ਮੀਰੀਆਂ ਦੀ ਤਾਂ ਉਹ ਥੋੜ੍ਹੀ ਬਹੁਤ ਗੱਲ ਕਰਦੇ ਹੀ ਨੇ, ਤੇ ਫਿਰ ਦੁਨੀਆ ਭਰ ਦੇ ਵਿੱਚ 4-5 ਮਿਲੀਅਨ ਸਿੱਖ ਜਿਹੜਾ ਉਹ ਇੱਕ ਬੜੀ ਪਾਵਰਫੁਲ ਕੰਸਟੀਚੁਐਂਸੀ ਹੈ। ਉਹ pakistan ਪ੍ਰਤੀ, pakistan ਜੇ ਇਸ ਕਿਸਮ ਦਾ ਮਾਹੌਲ ਬਣਦਾ ਉੱਥੇ ਇਨਵੈਸਟਮੈਂਟ ਵੀ ਹੋ ਸਕਦੀ ਹੋਏ ਔਰ ਗੁੱਡਵਿਲ ਸਿੱਖਾਂ ਦੀ ਜਿਹੜੀ ਹੈ ਉਹ pakistan ਨੂੰ ਵੀ ਹਰ ਪੱਖੋਂ ਫਾਇਦਾ ਦਿੰਦੀ ਹੈ, ਫਾਇਦਾ ਪਹੁੰਚਾਉਂਦੀ ਹੈ। ਪਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਭਾਵੇਂ ਸਟੇਟ ਆਫ pakistan 'ਚ ਅਜੇ ਕੋਈ ਵਿਜ਼ਨਰੀ ਲੀਡਰ ਇਸ ਕਿਸਮ ਦਾ ਨਹੀਂ ਨਿਕਲਿਆ, ਲੇਕਿਨ ਵੀਰ ਭਾਈਜਾਨ ਮਸੂਦ ਰਾਜਾ ਵਰਗੇ ਇੰਡੀਵਿਜੂਅਲਸ ਨੇ ਜਿਹੜੇ ਮਹਿਸੂਸ ਕਰਦੇ ਨੇ ਵੀ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ ਹੈ, ਨਸਲਕੁਸ਼ੀ ਹੋ ਰਹੀ ਹੈ ਔਰ ਸਿੱਖਾਂ ਦੀ ਉਹ ਮਦਦ ਕਰਨਾ ਚਾਹੁੰਦੇ ਨੇ।
ਜੀ।
ਅਸੀਂ ਇਹਨਾਂ ਦੇ ਸ਼ੁਕਰਗੁਜ਼ਾਰ ਹਾਂ।
ਜੀ ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ 'ਚ ਅਸੀਂ ਜ਼ਫਰਨਾਮਾ ਪਾਤਸ਼ਾਹੀ ਦਸਵੀਂ ਦੇ 5 ਸ਼ੇਅਰ ਚੁਣੇ ਨੇ ਔਰ ਹੁਣ ਇਸ ਤੋਂ ਬਾਅਦ ਸਿਰਫ 6 ਸ਼ੇਅਰ ਰਹਿ ਗਏ ਨੇ ਜਿਹੜੇ ਅਗਲੇ ਵਾਰੀ ਅਸੀਂ ਡਿਸਕਸ ਕਰਾਂਗੇ।
ਜੀ। ਜੀ।
ਔਰ ਇਹ ਔਰੰਗਜ਼ੇਬ ਨੂੰ ਮੁਖਾਤਬ ਲਿਖਤ ਹੈ ਦਸਵੇਂ ਪਾਤਸ਼ਾਹ ਦੀ।
ਜੀ।
ਹਰਾਂ ਕਸ ਕੇ ਉਹ ਰਾਸਤ ਬਾਜ਼ੀ ਕੁਨਦ, ਰਹੀਮੇ ਬਰੋ ਰਹਿਮ ਸਾਜ਼ੀ ਕੁਨਦ। ਔਰ ਦਰਸ਼ਕ ਸਕਰੀਨ ਦੇ ਉੱਤੇ ਵੀ ਦੇਖ ਰਹੇ ਨੇ, ਇਸ ਜ਼ਫਰਨਾਮੇ ਦਾ ਪੰਜਾਬੀ ਅਨੁਵਾਦ ਸਰਦਾਰ ਅਵਤਾਰ ਸਿੰਘ ਆਜ਼ਾਦ ਜੀ ਦਾ ਹੈ।
ਜੀ।
ਉਹ ਕਹਿੰਦੇ ਨੇ, ਜੋ ਵੀ ਕਰਦਾ ਸੱਚ ਨੂੰ ਸੱਚੇ ਦਿਲੋਂ ਪਿਆਰ, ਉਸ ਤੇ ਕਰਦਾ ਰਹਿਮ ਹੈ ਦਾਤਾ ਸਿਰਜਣਹਾਰ।
ਜੀ।
ਕਸੇ ਖਿਦਮਤ ਆਇਦ ਬਸੇ ਕਲਬੋਜ਼ਾਂ, ਖੁਦਾਵੰਦ ਬਖਸ਼ੀਦ ਬਰਵੇ ਅਮਾ। ਅਮਾ ਹੁੰਦਾ ਪਨਾਹ। ਸੇਵਾ ਕੀਤੀ ਹੈ ਜਿਨੇ ਕਰਕੇ ਦਿਲੋਂ ਯਕੀਨ, ਸ਼ਾਂਤੀ ਦਾਤੇ ਉਸ ਨੂੰ ਬਖਸ਼ੇ ਦੁਨੀਆ ਦੀਨ। ਚੇ ਦੁਸ਼ਮਨ ਬਹਾਂ ਹੀਲੇ ਸਾਜ਼ੀ ਕੁਨਦ, ਕਿ ਬਰਵੈ ਖੁਦਾ ਰਹਿਮ ਸਾਜ਼ੀ ਸ਼ਬਦ। ਕੀ ਵੈਰੀ ਕਰ ਸਕਦਾ ਬਣ ਕੇ ਮਹਾ ਮਕਾਰ, ਜਦ ਅਗਵਾਈ ਰੱਬ ਦੀ ਹੱਥ ਪਕੜਨ ਨੂੰ ਤਿਆਰ।
ਜੀ।
ਜੇ ਰੱਬ ਦਾ ਸਿਰ ਦੇ ਉੱਤੇ ਹੱਥ ਹੋਏ ਤਾਂ ਜਿੰਨਾ ਮਰਜ਼ੀ ਦੁਸ਼ਮਣ ਮੱਕਾਰ ਹੋਏ, ਉਸ ਦੀ ਮਕਾਰੀ ਚੱਲਦੀ ਨਹੀਂ ਹੈ। ਇਹ ਔਰੰਗਜ਼ੇਬ ਨੂੰ ਕਹਿ ਰਹੇ ਨੇ ਕਿ ਤੂੰ ਮੱਕਾਰ ਹੈ ਤੇ ਮੇਰੇ ਸਿਰ ਦੇ ਉੱਤੇ ਅਕਾਲ ਪੁਰਖ ਦਾ ਹੱਥ ਹੈ। ਅਗਰ ਯਕ ਬਰਾਇਤ ਦਹੋ ਦਹਿ ਹਜ਼ਾਰ, ਨਿਗਾਹਬਾਨ ਊਰਾ ਸ਼ਬਦ ਕਿਰਦਗਾਰ। ਜੇ ਇੱਕ ਉੱਤੇ ਚੜ੍ਹ ਪਵੇ 1 ਲੱਖ ਘੋੜ ਸਵਾਰ, ਤਾਂ ਰਾਖਾ ਬਣ ਜਾਵਦਾ ਆਲਮ ਦਾ ਸਰਦਾਰ। ਇਹ ਚਮਕੌਰ ਦੀ ਜੰਗ ਯਾਦ ਕਰਵਾ ਰਹੇ ਨੇ ਕਿ 10 ਲੱਖ ਚੜ੍ਹ ਆਏ। ਉਹਨਾਂ ਨੇ ਕਿਹਾ ਜਦੋਂ ਉਹ ਹਾਲਤ ਬਣ ਜਾਏ ਤਾਂ ਰਾਖਾ ਬਣ ਜਾਵਦਾ ਆਲਮ ਦਾ ਸਰਦਾਰ।
ਜੀ।
ਆਲਮ ਦਾ ਸਰਦਾਰ ਨਿਰੰਕਾਰ, ਕੁੱਲ ਆਲਮ ਦਾ ਮਾਲਕ। ਤੇ ਅਖੀਰਲਾ ਸ਼ੇਅਰ ਹੈ, ਤੁਰਾ ਗਰ ਨਜ਼ਰ ਹਸਤ ਲਸ਼ਕਰ ਵਾ ਜ਼ਰ, ਕਿ ਮਾਰਾ ਨਿਗਾਹ ਅਸਤ ਯਜ਼ਦਾਂ ਸ਼ੁਕਰ। ਯਜ਼ਦਾਂ ਰੱਬ ਨੂੰ ਕਹਿੰਦੇ ਨੇ। ਜੇ ਤੈਨੂੰ ਜ਼ਰ ਫੌਜ ਤੇ ਡਾਢਾ ਦਿਲੋਂ ਗੁਮਾਨ, ਜ਼ਰ ਕਹਿੰਦੇ ਨੇ ਪੈਸੇ ਨੂੰ, ਫੌਜ ਆਰਮੀ।
ਜੀ।
ਜੇ ਤੈਨੂੰ ਜ਼ਰ ਫੌਜ ਤੇ ਡਾਢਾ ਦਿਲੋਂ ਗੁਮਾਨ, ਤਾਂ ਮੇਰੀ ਅੱਖ ਉਸ ਤੇ ਜੋ ਜੱਗ ਦਾ ਭਗਵਾਨ। ਕਿ ਤੇਰਾ ਮਾਣ ਫੌਜ ਔਰ ਪੈਸੇ ਤੇ ਹੈ ਤੇ ਮੇਰਾ ਮਾਣ ਆਪਣੇ ਕੁੱਲ ਆਲਮ ਦੇ ਮਾਲਕ ਨਿਰੰਕਾਰ ਦੇ ਉੱਤੇ ਹੈ। ਸੋ ਇਹ ਅੱਜ ਦਾ ਵਿਚਾਰ ਹੈ।
ਜੀ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲੋਂ ਲੈਣੇ ਇਜਾਜ਼ਤ। ਵਿਊਅਰਸ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਨੂੰ ਆਪਣੇ ਰਾਏ ਤੇ ਸੁਝਾਅ ਭੇਜੇ ਨੇ, ਤਾਂ ਇਸ ਤਰ੍ਹਾਂ ਭੇਜਦੇ ਰਹਿਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣੇ ਡਾਕਟਰ ਸਾਹਿਬ ਨੂੰ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।